ਪਹਿਲਾਂ ਸਭ ਤੋਂ ਬਹੁਤ ਹੀ ਸਤਿਕਾਰਯੋਗ ਸਾਡਾ ਮੀਡੀਆ, ਜਿਹੜਾ ਲਗਾਤਾਰ ਇੱਕ ਮਹੀਨੇ ਤੋਂ ਵੱਧ ਹੋ ਗਿਆ ਬਹੁਤ ਮਿਹਨਤ ਕਰ ਰਿਹਾ, ਬਹੁਤ ਹਰ ਦੀ ਕਵਰੇਜ ਜਿਹੜੀ ਦਿਖਾ ਰਿਹਾ, ਤੇ Ludhiana ਹਮੇਸ਼ਾ ਪੋਜ਼ਿਟਿਵ ਰਿਹਾ ਹੈ ਤੇ ਉਸੇ ਤਰੀਕੇ ਨਾਲ ਮੀਡੀਆ ਵੀ ਹਰ ਚੀਜ਼ ਪੋਜ਼ਿਟਿਵ ਲੈ ਕੇ ਚੱਲ ਰਿਹਾ। ਮੈਂ ਸਭ ਤੋਂ ਪਹਿਲਾਂ ਵਿਜ਼ਨ ਡਾਕੂਮੈਂਟ ਤੋਂ ਪਹਿਲਾਂ ਮੈਂ ਜ਼ਰੂਰ ਐਜ਼ ਏ ਮੈਂਬਰ ਪਾਰਲੀਮੈਂਟ, ਚਾਹੇ ਬੇਸ਼ੱਕ ਆਪੋਜੀਸ਼ਨ ਸੀ, ਮੈਂ ਉਹ ਜ਼ਰੂਰ ਤੁਹਾਡੇ ਮੂਹਰੇ ਰੱਖਣਾ ਚਾਹੁੰਦਾ। ਸਭ ਤੋਂ ਪਹਿਲਾਂ ਮੈਂ ਆਪਣੀ ਪਾਰਲੀਮੈਂਟ ਦੀ ਜਿਹੜੀ ਪਰਫਾਰਮੈਂਸ ਆ, ਉਹ ਨਾਲ ਦੀ ਨਾਲ ਮੈਂ ਤੁਹਾਡੇ ਮੂਹਰੇ ਰੱਖਣਾ ਚਾਹੁੰਦਾ, ਕਿਉਂਕਿ ਹਰ ਚੀਜ਼ ਹਰ ਨੂੰ ਪਤਾ ਹੋਣੀ ਚਾਹੀਦੀ ਹੈ ਵੀ ਅਸੀਂ ਕਰਦੇ ਕੀ ਹਾਂ। ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਤੇਰਾਂ ਮੈਂਬਰ ਪਾਰਲੀਮੈਂਟ ਨੇ, ਤੇਰਾਂ ਦੇ ਵਿੱਚੋਂ ਸਭ ਤੋਂ ਵੱਧ ਜਿਹੜੇ ਸਵਾਲ ਨੇ ਉਹ ਤੁਹਾਡੇ ਲੁਧਿਆਣੇ ਦੇ ਐਮਪੀ ਰਵਨੀਤ Bittu ਨੇ ਪੁੱਛੇ ਆ, ਜਿਨ੍ਹਾਂ ਦੀ ਗਿਣਤੀ ਤਿੰਨ ਸੌ ਸਤਾਹਠ। ਫਿਰ ਦੁਬਾਰਾ ਮੈਂ ਦੱਸ ਦਿੰਨਾ, ਜਿਨ੍ਹਾਂ ਦੀ ਗਿਣਤੀ ਤਿੰਨ ਸੌ ਸਤਾਹਠ, ਤਿੰਨ ਸੌ ਸਤਾਹਠ। ਇਹ ਸਭ ਤੋਂ ਵੱਧ ਸਵਾਲ ਪੁੱਛੇ ਨੇ ਇਹ ਇਸ ਵਾਰ ਦੇ ਪੰਜ ਸਾਲ ਦੀ ਟਰਮ 'ਚ ਤੇਰਾਂ ਦੇ ਤੇਰਾਂ ਐਮਪੀਆਂ। ਨੱਬੇ ਪਰਸੈਂਟ ਹਾਜ਼ਰੀ, ਜਿਹੜੇ ਡਿਬੇਟ ਨੇ ਉਹ ਛਪੰਜਾ, ਛਪੰਜਾ ਜਿਹੜੇ ਡਿਬੇਟ ਕੀਤੇ ਨੇ। ਜਿਹੜਾ ਪੈਸਾ ਮਿਲਦਾ ਏ, ਇਹ ਦੱਸਣਾ ਬਹੁਤ ਜ਼ਰੂਰੀ ਹੈ, ਜਿਹੜਾ ਐਮਪੀ ਨੂੰ ਐਮਪੀ ਲੈਂਡ ਪੈਸਾ ਮਿਲਦਾ ਏ, ਏਰੀਆ ਡਿਵੈਲਪਮੈਂਟ ਫੰਡ, ਉਹਦੇ ਵਿੱਚੋਂ ਇਕਤਾਲੀ ਕਰੋੜ ਦਸ ਸਾਲ, ਇਕਤਾਲੀ ਕਰੋੜ, ਇਕਤਾਲੀ ਕਰੋੜ ਜਿਹੜਾ ਉਹ ਮਿਲਿਆ। ਇੱਕ ਕਰੋੜ ਰੁਪਈਆ ਮੈਨੂੰ ਦੋ ਹਜ਼ਾਰ ਨੌਂ ਦੀ ਟਰਮ ਜਿਹੜੀ ਲੁਧਿਆਣੇ ਤੋਂ ਐਮਪੀ ਸੀ, ਉਹਨਾਂ ਦਾ ਇੱਕ ਕਰੋੜ ਰੁਪਈਆ ਮੈਨੂੰ ਹੋਰ ਫਾਲਤੂ ਮਿਲਿਆ ਦੂਜਿਆਂ ਨਾਲੋਂ। ਇੱਕ ਗੱਲ ਇਹ, ਅੱਜ ਤੁਸੀਂ ਪ੍ਰਧਾਨ ਜੀ, ਤੁਸੀਂ ਓਪਨ ਜਿਮ ਦੇਖ ਰਹੇ ਹੋਵੋਗੇ, ਮਿੱਤਲ ਸਾਹਿਬ, ਸਾਰੇ ਜਿਹੜੇ ਜਿੰਨੇ ਵੀ ਗਰਾਊਂਡ ਨੇ, ਜਿੰਨੇ ਵੀ ਗਰਾਊਂਡ ਨੇ, ਜਿੰਨੇ ਵੀ ਸਾਡੇ ਪਾਰਕ ਨੇ, ਮੈਂ ਇਹ ਆਉਂਦੇ ਹੀ ਇਹ ਚੌਦਾਂ ਚ ਮੁਹਿੰਮ ਸ਼ੁਰੂ ਕੀਤੀ ਸੀ ਚੌਦਾਂ ਚ। ਅੱਜ ਕੋਈ ਵੀ ਐਸਾ ਪਾਰਕ ਨਹੀਂ ਜਿਹਦੇ ਵਿੱਚ ਓਪਨ ਜਿਮ ਨਾ ਲੱਗੇ ਹੋਣ। ਤੇ ਤਕਰੀਬਨ ਇਹ ਸ਼ੁਰੂਆਤ ਨੌਂ ਕਰੋੜ ਸੈਂਤੀ ਲੱਖ, ਨੌਂ ਕਰੋੜ ਸੈਂਤੀ ਲੱਖ ਦੇ ਇਹ ਜਿਮ ਲੱਗੇ।
ਉਦੋਂ ਬਾਅਦ ਮੈਂ ਇੱਕ ਨਵੀਂ ਚੀਜ਼, ਅੱਜ ਸਾਰੇ ਪਿੰਡਾਂ 'ਚ ਤੁਸੀਂ ਦੇਖੋਗੇ ਹਰ ਜਗ੍ਹਾ ਜਿਹੜੇ ਨੇ ਉਹ ਖਾਸ ਤੌਰ ਤੇ ਸੀਸੀਟੀਵੀ ਕੈਮਰਾਸ ਵੀ ਉਹਨਾਂ ਦੀ ਸੁਰੱਖਿਆ ਲਈ, ਉਹਨਾਂ ਦੀ ਦੇਖਭਾਲ ਲਈ, ਇਨਸਾਨ ਤੋਂ ਲੈ ਕੇ ਉਹਨਾਂ ਦੇ ਜੇ ਕੋਈ ਮੱਝ, ਗਾਂ, ਜੇ ਕੋਈ ਜਾਨਵਰ ਵੀ ਕਿਤੇ ਬਾਹਰ ਜਾਂਦਾ, ਕਿਤੇ ਗੁੰਮ ਹੁੰਦਾ, ਤਾਂ ਉਹ ਵੀ ਇਹ ਅੱਠ ਕਰੋੜ ਬਾਹਠ ਲੱਖ ਇਹ ਕੰਮ ਚੱਲ ਰਿਹਾ ਪਿੰਡਾਂ 'ਚ। ਅੱਠ ਕਰੋੜ ਬਾਹਠ ਲੱਖ ਦੇ ਜਿਹੜੇ ਸੀਸੀਟੀਵੀ ਕੈਮਰੇ ਪਿੰਡਾਂ 'ਚ ਲੱਗ ਰਹੇ ਆ, ਸ਼ਹਿਰਾਂ 'ਚ ਹੁੰਦੇ ਸੀ, ਪਿੰਡਾਂ 'ਚ ਕਦੇ ਕਿਸੇ ਨੇ ਲਾਏ ਨਹੀਂ ਸੀ। ਉਦੋਂ ਬਾਅਦ interlock tile roads, tubewell, sewerage, solar light, ਇਹ ਮੈਂ ਤਕਰੀਬਨ ਗਿਆਰਾਂ ਕਰੋੜ ਪੁਆਇੰਟ ਨੱਬੇ ਗਿਆਰਾਂ ਕਰੋੜ ਪੁਆਇੰਟ ਨੱਬੇ ਕਰੋੜ ਦੇ ਲੱਗੇ। ਜਿਹੜੇ ਕੰਸਟਰਕਸ਼ਨ ਆਫ ਸਕੂਲ, ਸ਼ਮਸ਼ਾਨ ਘਾਟ, ਧਰਮਸ਼ਾਲਾ, ਇਹ ਨੌਂ ਪੁਆਇੰਟ ਅਠਾਹਠ ਕਰੋੜ ਨੌਂ ਪੁਆਇੰਟ ਅਠਾਹਠ ਕਰੋੜ ਦੇ। ਤੇ ਖਾਸ ਤੌਰ ਤੇ ਕੋਵਿਡ ਵੇਲੇ ਮਹਾਮਾਰੀ ਸੀ ਜਿਹੜੀ, ਉਸ ਵੇਲੇ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਸੀ ਜਿਹੜੀਆਂ ਨਹੀਂ ਸੀ ਹਸਪੀਟਲਾਂ 'ਚ, ਤੇ ਤਕਰੀਬਨ ਇੱਕ ਕਰੋੜ ਪੱਚੀ ਲੱਖ ਰੁਪਈਆ ਕੋਵਿਡ ਵੇਲੇ ਐਮਪੀ ਲੈਡ ਚੋਂ ਅਲੱਗ ਖਰਚਿਆ ਗਿਆ। ਜਿਹੜੇ ਹੁਣ ਮੈਂ ਆ ਜਾਂਦਾ ਮੈਗਾ ਪ੍ਰੋਜੈਕਟ, ਹਜੇ ਕਿ ਮੈਂ ਸਰਕਾਰ 'ਚ ਨਹੀਂ ਸੀ ਪਰ ਫਿਰ ਵੀ BJP ਦੀ ਸਰਕਾਰ ਤੋਂ, ਕਿਉਂਕਿ ਸਾਡੀ ਇੱਕ ਰਿਸ਼ਤਾ ਸੀ ਉਹਨਾਂ ਨਾਲ, ਆਪੋਜੀਸ਼ਨ 'ਚ ਹੋ ਕੇ ਵੀ ਹਜੇ ਕਿ ਉਲਟ ਨਾਅਰੇਬਾਜ਼ੀ ਕਰਦੀ ਸੀ ਪਾਰਟੀ, ਪਰ ਫਿਰ ਵੀ ਜਿਹੜੇ ਮੈਗਾ ਪ੍ਰੋਜੈਕਟ ਆਏ ਨੇ ਉਹਨਾਂ 'ਚੋਂ ਐਲੀਵੇਟਿਡ ਰੋਡ ਆ ਜਿਹੜੀ ਉਹ ਸੱਤ ਸੌ ਛਪੰਜਾ ਕਰੋੜ ਦੀ, ਸੱਤ ਸੌ ਛਪੰਜਾ ਕਰੋੜ ਦੀ ਐਲੀਵੇਟਡ ਰੋਡ। ਤੇ ਸਾਰੇ ਲੁਧਿਆਣੇ 'ਚ ਸੀਸੀਟੀਵੀ ਕੈਮਰਾ ਜਿਹੜੇ ਲਾਏ ਨੇ, ਜਿਹੜਾ ਕਮਾਂਡ ਸੈਂਟਰ ਆ ਉਹਦੇ ਲਈ ਵੀ ਕੋਈ ਵੀ ਵਾਰਦਾਤ ਨਾ ਹੋ ਸਕੇ, ਛੱਤੀ ਕਰੋੜ ਛੱਤੀ ਕਰੋੜ ਦੇ ਅੱਜ ਲੁਧਿਆਣੇ 'ਚ ਕੈਮਰੇ ਲੱਗੇ ਆ। ਉਦੋਂ ਬਾਅਦ ਇਸੇ ਤਰੀਕੇ ਨਾਲ ਹੋਰ ਕੈਮਰੇ ਜਿਹੜੇ ਉਹ ਵੀ ਲਾਏ ਗਏ, R O B R O R U B R O B R U B Pakhowal road ਵਾਲਾ, ਇਹ ਇੱਕ ਸੌ ਚੌਵੀ ਕਰੋੜ ਰੁਪਏ ਦਾ ਇਹ ਬਣਾਇਆ। ਅੱਜ ਮਾਡਰਨ ਰੇਲਵੇ ਸਟੇਸ਼ਨ ਤਕਰੀਬਨ ਇਹ ਪੈਸਾ ਹਜੇ ਇਹ 'ਚ ਘੱਟ ਲਿਖਿਆ ਹੋਇਆ, ਪਰ ਉਹ ਪੈਸਾ ਪੰਜ ਸੌ ਕਰੋੜ ਤੋਂ ਉੱਤੇ ਜਾਣਾ ਜਿਹੜਾ ਰੇਲਵੇ ਸਟੇਸ਼ਨ ਬਣ ਰਿਹਾ, ਪੰਜ ਸੌ ਕਰੋੜ ਤੋਂ ਉੱਤੇ। ਉਸ ਤੋਂ ਬਾਅਦ ਜਗਰਾਉਂ ਪੁਲ, ਤੁਹਾਨੂੰ ਪਤਾ ਕੀ ਹਾਲਾਤ ਸੀ ਇਹਦੀ, ਇਹ ਚੌਵੀ ਕਰੋੜ ਦੇ ਵਿੱਚ ਇਹ ਪੁਲ ਬਣਿਆ। ਉਸ ਤੋਂ ਬਾਅਦ ਅੱਜ ਗਾਰਬੇਜ ਕੰਪੈਕਟਰ ਨੇ ਲੱਗੇ ਹੋਏ ਤੁਸੀਂ ਦੇਖ ਰਹੇ ਹੋ ਥਾਂ ਥਾਂ ਤੇ, ਇਹ ਸਾਰੇ ਕੰਪੈਕਟਰ ਨੇ ਜਿਹੜੇ ਇਹ ਸੈਂਟਰ ਸਰਕਾਰ ਤੋਂ ਤੇਰਾਂ ਪੁਆਇੰਟ ਸਤਵੰਜਾ ਤੇਰਾਂ ਪੁਆਇੰਟ ਸਤਵੰਜਾ ਕਰੋੜ ਦੇ ਇਹ ਬਾਈ ਕੰਪੈਕਟਰ ਨੇ ਜਿਹੜੇ ਸੋਲਿਡ ਵੇਸਟ ਮੈਨੇਜਮੈਂਟ ਲਈ ਇਹ ਇਸ ਵੇਲੇ ਲੁਧਿਆਣੇ 'ਚ ਲੱਗੇ। ਉਦੋਂ ਬਾਅਦ ਮੈਂ ਥੋੜਾ ਜਿਹਾ ਰੂਰਲ, ਇਹ ਬਹੁਤ ਜ਼ਰੂਰੀ ਆ, ਜਿਹੜਾ ਪ੍ਰਧਾਨ ਮੰਤਰੀ ਸਾਡੇ ਗ੍ਰਾਮ ਸੜਕ ਯੋਜਨਾ ਜਿਹੜੇ ਮੋਦੀ ਜੀ ਦੀ, ਉਹਦੇ ਵਿੱਚ ਟੋਟਲ ਜਿਹੜੇ ਤਕਰੀਬਨ ਚੁਰਾਸੀ ਕਰੋੜ, ਚੁਰਾਸੀ ਕਰੋੜ ਪ੍ਰਧਾਨ ਜੀ ਇਹਦੇ ਵਿੱਚ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਵਿੱਚ ਲੱਗੇ। ਇਹ ਚਾਹੇ ਰੋਮੀ ਤੋਂ ਚੌਂਕੀ ਮਾਨ ਹੋਵੇ, ਜਗਰਾਉਂ ਤੋਂ ਬਹਿਰਮਪੁਰ ਕਲਾਂ ਹੋਵੇ, ਹੰਬੜਾ ਤੋਂ ਸਵੱਦੀ ਹੋਵੇ, ਤੇ ਅੱਠ ਮੇਜਰ ਰੋਡਸ ਨੇ ਜਿਹੜੀਆਂ ਉਹ ਹੋਰ ਬਣੀਆਂ। ਸਮਾਰਟ ਸਿਟੀ ਦੇ ਵਿੱਚ ਦੇਖ ਲਓ, ਤਕਰੀਬਨ ਸਿੱਧਵਾਂ ਕਲਾਂ ਬਿਊਟੀਫਿਕੇਸ਼ਨ ਹੋਇਆ, ਉਹਦੇ ਉੱਤੇ ਕਿੰਨਾ ਪੈਸਾ ਖਰਚ ਹੋਇਆ। ਤੇ ਖਾਸ ਤੌਰ ਤੇ ਮੈਨੂੰ ਇੱਕ ਬਹੁਤ ਹੀ ਆਪਾਂ ਦਿਵਿਆਂਗ, ਅੱਗੇ ਉਹਨਾਂ ਨੂੰ ਵੱਖ-ਵੱਖ ਨਾਂ ਦਿੱਤੇ ਜਾਂਦੇ ਸੀ, ਪਰ ਮੋਦੀ ਜੀ ਨੇ ਸਾਰੇ ਜਿੰਨੇ ਵੀ ਡਿਸੇਬਿਲਿਟੀ ਉਹਨਾਂ ਨੂੰ ਨਾਂ ਦਿੱਤਾ ਦਿਵਿਆਂਗ, ਤੇ ਡਿਸੇਬਿਲਿਟੀ ਕੈਂਪ ਲਾ ਕੇ ਮੈਂ ਅਲੱਗ-ਅਲੱਗ ਚੀਜ਼ਾਂ, ਵੀਲ ਚੇਅਰ, ਚਾਹੇ ਨਕਲੀ ਅੰਗ ਹੋਣ, ਚਾਹੇ ਕੰਨਾਂ ਦੀਆਂ, ਚਾਹੇ ਟੈਲੀਫੋਨ, ਚਾਹੇ ਟਰਾਈਸਾਈਕਲ, ਚਾਹੇ ਉਹਨਾਂ ਨੂੰ ਬਿਜਲੀ ਵਾਲੀਆਂ ਜਿਹੜੀਆਂ ਅੱਜ ਕੱਲ੍ਹ ਆਪਣੀਆਂ ਬੈਟਰੀ ਆਪਰੇਟਡ ਜਿਹੜੇ ਟਰਾਈਸਾਈਕਲ ਦਿੱਤੇ, ਉਹ ਤਕਰੀਬਨ ਪੰਜ ਹਜ਼ਾਰ ਸੱਤ ਸੌ ਚੌਂਤੀ, ਪੰਜ ਹਜ਼ਾਰ ਸੱਤ ਸੌ ਚੌਂਤੀ, ਇਹਦੀ ਕੀਮਤ ਸਾਢੇ ਪੰਜ ਕਰੋੜ ਰੁਪਈਆ। ਉਦੋਂ ਬਾਅਦ ਮੈਂ ਤੁਹਾਨੂੰ ਹੁਣ ਜਿਹੜੀ ਚੀਜ਼ ਆ ਉਹ ਅੱਗੇ ਅਸੀਂ ਕੀ ਲੁਧਿਆਣੇ ਲਈ ਕਰਨਾ ਚਾਹੁੰਦੇ ਹਾਂ, ਅਸੀਂ ਕੱਲਾ ਕੱਲਾ ਚੀਜ਼ ਆ ਜਿਹੜੀ ਸਭ ਨੂੰ ਵੰਡੀ ਆ। ਹੁਣ ਮੈਂ ਲੁਧਿਆਣੇ ਲਈ ਅੱਗੇ ਅਸੀਂ ਕੀ ਕਰਨ ਜਾ ਰਹੇ ਹਾਂ, ਕੀ ਸੋਚ ਲੈ ਕੇ ਆ ਰਹੇ ਹਾਂ, ਉਹਦੇ ਲਈ ਖਾਸ ਤੌਰ ਤੇ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਜਿਹੜਾ ਹਸਪੀਟਲ ਏਮਸ, ਜਿਹਨੂੰ All India Institute of Medical Sciences, ਇਹ ਅਸੀਂ ਤੁਹਾਡੇ ਮੂਹਰੇ ਰੱਖਾਂਗੇ। ਏਮਸ, ਇਹਦੇ ਨਾਲ ਜਿੱਥੇ ਅਸੀਂ ਕੁਆਲਿਟੀ, ਕੁਆਂਟੀਟੀ, ਇਹਦੇ ਨਾਲ ਅਸੀਂ ਹੈਲਥ ਕੇਅਰ ਤੁਹਾਨੂੰ ਦਵਾਂਗੇ। ਇਹ ਲੁਧਿਆਣੇ 'ਚ ਕੱਲਾ Ludhiana ਨਹੀਂ, Ludhiana ਸ਼ਹਿਰ ਤੋਂ ਆਲੇ ਦਾਲੇ ਤਕਰੀਬਨ ਜਗਰਾਉਂ ਹੋ ਗਿਆ, ਇੱਧਰ ਫਗਵਾੜੇ ਤੱਕ, ਇੱਧਰ ਖੰਨੇ ਤੱਕ, ਇਹ ਹਰ ਸਹੂਲਤ ਆ ਜਿਹੜੀ ਇਹ ਏਮਸ ਪ੍ਰੋਵਾਈਡ ਕਰੇਗਾ, ਕਿਉਂਕਿ ਸਰਕਾਰ ਮੋਦੀ ਜੀ ਦੀ ਬਣ ਰਹੀ ਆ। ਤੇ ਏਮਸ ਹਸਪੀਟਲ ਉਰੇ ਅਸੀਂ ਪਹਿਲੇ ਛੇ ਮਹੀਨੇ ਦੇ ਵਿੱਚ ਵਿੱਚ ਉਰੇ ਏਮਸ ਦਾ ਹਸਪਤਾਲ ਆ ਜਿਹੜਾ ਉਹ ਸ਼ੁਰੂ ਕਰਾਂਗੇ।
ਪੰਜ ਹਜ਼ਾਰ ਜੋਬ।
ਤਕਰੀਬਨ ਇਹਦੇ ਨਾਲ, ਬਿਲਕੁਲ ਪ੍ਰਧਾਨ ਜੀ, ਇਹਦੇ ਨਾਲ ਜਿੱਥੇ ਹੈਲਥ ਕੇਅਰ ਹੋਣੀ ਹੋਣੀ ਆ, ਉੱਥੇ ਪੰਜ ਹਜ਼ਾਰ ਨੌਕਰੀਆਂ, ਚਾਹੇ ਉਹ ਕਲੈਰੀਕਲ ਨੇ, ਸੁਪਰਡੈਂਟ ਨੇ, ਵੱਖ-ਵੱਖ ਲੈਬੋਰੇਟਰੀ ਦੀਆਂ ਪੰਜ ਹਜ਼ਾਰ ਤਕਰੀਬਨ ਜਿਹੜੀ ਆ ਇਹਦੇ ਨਾਲ ਨੌਕਰੀਆਂ ਜਨਰੇਟ ਹੋਣਗੀਆਂ ਏਮਸ ਪੰਜ ਹਜ਼ਾਰ। ਉਦੋਂ ਬਾਅਦ ਅਸੀਂ ਸਭ ਤੋਂ ਵੱਡੀ ਗੱਲ ਇੰਡਸਟਰੀਅਲ ਪਾਰਕ, ਇੰਡਸਟਰੀਅਲ ਪਾਰਕ ਦੇ ਵਿੱਚ ਅਸੀਂ ਕੀ ਕਰਾਂਗੇ? ਸਭ ਤੋਂ ਜ਼ਰੂਰੀ ਸਬਸਿਡਾਈਜ਼ ਜਿਹੜੀ ਕਿ ਸਬਸਿਡਾਈਜ਼ ਸਸਤੀ ਜਿਹੜੀ ਆ ਜ਼ਮੀਨ ਮੁਹੱਈਆ ਕਰਾਵਾਂਗੇ ਸਭ ਤੋਂ ਪਹਿਲਾਂ। ਉਦੋਂ ਬਾਅਦ ਇਹ ਨਹੀਂ ਹੋਊਗਾ ਵੀ ਕੋਈ ਕਿਤੇ ਕੋਈ ਕਿਤੇ, ਡਰਾਈ ਪੋਰਟ ਉਹਦੇ ਵਿੱਚ ਹੋਏਗਾ, ਉਹਦੇ ਵਿੱਚ ਲੇਬਰ ਦੇ ਕੁਆਟਰਸ ਨਹੀਂ, ਫੈਕਟਰੀ ਕਿਤੇ ਆ, ਲੋਡਿੰਗ ਕਿਤੇ ਹੋਣੀ ਆ ਡਰਾਈ ਪੋਰਟ 'ਚ, ਤੇ ਲੇਬਰ ਤੋਂ ਇਲਾਵਾ ਜਿਹੜੇ ਕੁਆਟਰਸ ਨੇ ਜਿੱਥੇ ਲੇਬਰ ਰਹਿੰਦੀ ਆ ਉਹ ਕਿਤੇ ਦਸ ਕਿਲੋਮੀਟਰ ਦੂਰ ਆ। ਇਹ ਸਾਰਾ ਹੀ ਜਿੱਥੇ ਸਬਸਿਡਾਈਜ਼ ਲੈਂਡ ਮਿਲੇਗੀ ਉਹਦੇ ਵਿੱਚ ਈਐਸਆਈ ਹਸਪੀਟਲ ਵੀ ਹੋਵੇਗਾ, ਉਹਦੇ ਵਿੱਚ ਲੇਬਰ ਦੇ ਕੁਆਟਰਸ ਵੀ ਹੋਣਗੇ, ਉਹਦੇ ਵਿੱਚ ਡਰਾਈ ਪੋਰਟ ਟ੍ਰੇਨ ਵੀ ਆਏਗੀ ਤੇ ਉੱਥੇ ਮੈਟਰੋ ਦਾ ਜਿਹੜਾ ਏ ਉਹ ਵੀ ਮੈਟਰੋ ਉੱਥੇ ਦਾ ਸਟੇਸ਼ਨ ਵਿੱਚ ਹੋਏਗਾ। ਇਹ ਇੱਕ ਈਕੋਸਿਸਟਮ ਆ ਜਿਹੜਾ ਗਰੋਥ ਫॉर ਇੰਡਸਟਰੀ, ਇਹ ਜੇ ਅਸੀਂ ਗਰੋਥ ਆਫ ਇੰਡਸਟਰੀ ਕਰਨੀ ਆ ਉਹਦੇ ਲਈ ਇਹ ਸਾਨੂੰ ਈਕੋਸਿਸਟਮ ਸਾਨੂੰ ਬਣਾਉਣਾ ਪਊ। ਇਹਦੇ ਨਾਲ ਇਕੱਲਾ ਇਹ ਨਹੀਂ, ਇੱਕ ਜਿਹੜੀ ਮੈਨੂੰ ਪ੍ਰਧਾਨ ਜੀ ਤੇ ਸਾਰੇ ਸਾਡੀ ਆ ਟੀਮ ਬੈਠੀ ਆ ਜਿਹੜੀ ਸਾਰੀ, ਇੱਕ ਇਹਨਾਂ ਨੇ ਮੇਨ ਜਿਹੜਾ ਪੰਤਾਲੀ ਦਿਨ ਦਾ ਏ ਜਿਹੜਾ ਫਾਰਮ ਤਰਤਾਲੀ ਏ, ਉਹਦੇ ਬਾਰੇ ਮੈਂ ਕਲੀਅਰ ਕੱਟ ਕਹਿਣਾ ਚਾਹੁੰਦਾ, ਚਾਰ ਤਰੀਕ ਤੋਂ ਬਾਅਦ ਇਹ ਸਾਡੀ ਜ਼ਿੰਮੇਵਾਰੀ ਹੋਏਗੀ ਵੀ ਉਹ ਪੰਤਾਲੀ ਦਿਨ ਜਾਂ ਤਰਤਾਲੀ ਏ ਦਾ ਉਹਦੇ ਵਿੱਚ ਉਹਨੂੰ ਕਾਨੂੰਨ ਨੂੰ ਬਦਲਾਂਗੇ ਤੇ ਉਹਨੂੰ ਐਕਸਟੈਂਡ ਆ ਜਿਹੜਾ ਉਹ ਚਾਹੇ ਇੱਕ ਸੌ ਵੀਹ ਦਿਨਾਂ ਤੱਕ ਕਰੀਏ ਚਾਹੇ ਜਿਵੇਂ ਵੀ ਕਰੀਏ, ਪਰ ਇਹਦੇ ਵਿੱਚ ਤਬਦੀਲੀ ਸੌ ਪਰਸੈਂਟ ਸਾਡਾ ਵਚਨ ਆ, ਵਾਅਦਾ ਇਹ ਕਰਾਂਗੇ। ਉਦੋਂ ਬਾਅਦ ਪ੍ਰਧਾਨ ਜੀ ਦਾ ਬੜਾ ਇੱਕ mix land use industry units to be given, ਇਹਨਾਂ ਦੇ ਲਈ ਬਹੁਤ ਫੋਕਲ ਪੁਆਇੰਟਸ ਜਿਹੜੇ ਆ ਉਹ ਸਪੈਸ਼ਲ ਜਿਹੜੀ ਆ ਮਿਕਸ ਲੈਂਡ ਯੂਜ਼ ਦੇ ਜਿਹੜੇ ਹਰ ਘਰ ਦੇ ਵਿੱਚ ਥੱਲੇ ਕੰਮ ਕਰਦੇ ਆ ਤੇ ਬੜਾ ਉਹਦਾ ਰੌਲਾ ਏ, ਪਰ ਅਸੀਂ ਬਹੁਤ ਨੇੜੇ ਉਹਨਾਂ ਦੇ, ਬਹੁਤ ਨੇੜੇ ਜਿੱਥੇ ਜਿੱਥੇ ਵੀ ਘਰਾਂ 'ਚ ਕੰਮ ਹੁੰਦਾ ਉਹਨਾਂ ਨੂੰ ਸਸਤਾ ਤੇ ਬਿਲਕੁਲ ਦੂਰ ਨਹੀਂ ਕਿਤੇ, ਨੇੜੇ ਅਸੀਂ ਉਹਨਾਂ ਨੂੰ ਜਿਹੜੇ ਉਹ ਪਲਾਟ ਆ ਉਹ ਮੁਹੱਈਆ ਕਰਾਵਾਂਗੇ, ਜਿਹਦੇ ਵਿੱਚ ਉਹ ਸਸਤੇ ਤੇ ਟਿਕਾਊ ਤੇ ਨੇੜੇ ਉਹ ਆਪਣਾ ਕੰਮ ਕਰ ਸਕਣਗੇ, ਜਿਨ੍ਹਾਂ ਨਾਲ ਸਰਕਾਰ ਰੋਜ਼ ਉਹਨਾਂ ਨੂੰ ਉਹਨਾਂ ਦੇ ਕਨੈਕਸ਼ਨ ਜਾਂ ਉਹਨਾਂ ਤੇ ਰੋਜ਼ ਉਹਨਾਂ ਤੇ ਵਜ਼ਨ ਰੱਖਦੀ ਆ, ਬਲੈਕਮੇਲ ਕਰਦੀ ਆ, ਪੈਸੇ ਲੈਂਦੀ ਆ। ਇੱਕ ਇਹ ਇਹ ਦੋ ਨੰਬਰ ਸਾਡਾ ਪੁਆਇੰਟ ਆ। ਤੀਜਾ ਸਭ ਤੋਂ ਵੱਡਾ global exhibition and convention centre, ਉਹਦੇ ਨਾਲ ਕੀ ਆ, Ludhiana ਜਿੱਡਾ ਵੱਡਾ ਏ ਉਹਦੇ ਵਿੱਚ ਜੇ ਅੱਜ ਪੰਜਾਬ ਦੀ ਮੈਂ ਗੱਲ ਕਰਾਂ ਉਹਦੇ ਵਿੱਚ ਸੱਠ ਪਰਸੈਂਟ ਜੇ ਪੰਜਾਬ ਦੇ ਜੀਐਸਟੀ, ਵੈਟ, ਟੈਕਸ ਜੋ ਵੀ ਆ, ਸੱਠ ਪਰਸੈਂਟ ਜਿਹੜਾ ਉਹ ਯੋਗਦਾਨ ਸਾਡੇ ਲੁਧਿਆਣੇ ਦਾ ਏ। ਐਡਾ ਵੱਡਾ ਯੋਗਦਾਨ ਸਾਡਾ ਪੰਜਾਬ ਦੀ ਅਰਥ ਵਿਵਸਥਾ 'ਚ, ਪੰਜਾਬ ਦਾ ਜਿਹੜਾ ਚੱਕਾ ਚੱਲ ਰਿਹਾ ਉਹ ਲੁਧਿਆਣੇ ਦੇ ਕਰਕੇ ਸੱਠ ਪਰਸੈਂਟ ਚੱਲ ਰਿਹਾ। ਤੇ ਅਸੀਂ ਇਹਦੇ ਲਈ ਕਿਵੇਂ, ਕਿਉਂਕਿ ਇਹਦੇ ਵਿੱਚੋਂ ਬਹੁਤ ਵੱਡਾ ਲਾਰਜ ਪੋਰਸ਼ਨ ਆ, ਜਿਹੜਾ ਬਹੁਤ ਵੱਡਾ ਹਿੱਸਾ ਏ ਉਹ ਖਾਸ ਤੌਰ ਤੇ ਐਕਸਪੋਰਟ ਹੁੰਦਾ ਏ। ਤੇ ਜਦੋਂ ਅਸੀਂ ਇਹ ਕੁਝ ਕਰਦੇ ਹਾਂ ਇਹਦੇ ਲਈ ਸਾਡੇ ਕੋਲ ਕੋਈ ਵੀ ਐਗਜ਼ੀਬਿਸ਼ਨ ਕਨਵੈਨਸ਼ਨ ਸੈਂਟਰ ਨਹੀਂਗਾ ਜਿੱਥੇ ਅਸੀਂ ਆਪਣਾ ਗੁੱਡਸ, ਆਪਣਾ ਸਮਾਨ ਅਸੀਂ ਡਿਸਪਲੇ ਕਰ ਸਕੀਏ। ਅਸੀਂ ਉਹ ਲੋਕਾਂ ਨੂੰ ਜਿਹੜੇ ਬਾਹਰੋਂ ਬਹੁਤ ਵੱਡੇ ਬਾਇਰਸ ਦੂਜੀਆਂ ਕੰਟਰੀਆਂ ਤੋਂ ਉਰੇ ਸਮਾਨ ਖਰੀਦਣ ਆਉਣਾ ਆਉਂਦੇ ਆ, ਤੇ ਜੇ ਉਹਨਾਂ ਨੂੰ ਦਿਖਾਉਣ ਨੂੰ ਸਾਨੂੰ ਹੋਟਲਾਂ ਦੇ ਕਮਰੇ ਲੈਣੇ ਪੈਣ ਜਾਂ ਫੈਕਟਰੀ ਦੇ ਛੋਟੇ ਛੋਟੇ ਕਮਰਿਆਂ 'ਚ ਜਾਣਾ ਪਵੇ, ਤਾਂ ਫਿਰ ਸਾਡੀ ਇੰਡਸਟਰੀ ਕਿਵੇਂ ਚੱਲੂਗੀ? ਇਹ ਸਭ ਤੋਂ ਵਿਦਇਨ ਇਹ ਛੇ ਮੰਥਸ ਇਹ ਚੀਜ਼ਾਂ ਹੋਣਗੀਆਂ ਤੇ ਅਸੀਂ ਉਹ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਬਾਹਰਲੇ ਦੇਸ਼ਾਂ ਤੋਂ, ਬਾਹਰਲੀਆਂ ਸਟੇਟਾਂ ਤੋਂ ਜਿਹੜੇ ਲੋਕ ਆਉਂਦੇ ਆ, ਉਹ ਅਸੀਂ ਸਾਰੀਆਂ ਇਹ ਚੀਜ਼ਾਂ ਲਾਗੂ ਕਰਾਂਗੇ। ਉਦੋਂ ਬਾਅਦ ਮੈਂ ਇੱਕ ਸਭ ਤੋਂ ਬਦਲਾ ਗਲੋਬਲ ਐਗਜ਼ੀਬਿਸ਼ਨ ਆ, ਜਿਹੜਾ ਸਿਰਫ ਅੱਜ ਆਪਾਂ ਦੇਖਦੇ ਆ ਡਬਲ ਆਈ ਸੀ ਸੀ, ਇਹ International Convention and Expo Centre Dwarka 'ਚ ਬਣਿਆ ਹੋਇਆ। ਉਸ ਚੀਜ਼ ਦਾ ਅਸੀਂ ਇਹ ਜਿੱਥੇ ਇੰਟਰਨੈਸ਼ਨਲ ਐਗਜ਼ੀਬਿਸ਼ਨਸ ਲੱਗਣ, ਉਹ ਅਸੀਂ Global Exhibition and Convention Centre ਆ, ਉਹ ਲੁਧਿਆਣੇ 'ਚ ਵਿਦ ਇਨ ਸਿਕਸ ਮੰਥਸ ਉਹਦੀ ਜ਼ਮੀਨ ਲੈ ਕੇ ਅਸੀਂ ਕੰਮ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਬਹੁਤ ਜ਼ਰੂਰੀ ਮੈਟਰੋ। ਅੱਜ ਮੈਟਰੋ ਜਿੱਡੇ ਜਿੱਡੇ ਸਾਡੇ ਸ਼ਹਿਰ ਨੇ, ਲੁਧਿਆਣੇ ਜਿੱਡੇ, ਉਹ 'ਚ ਹਰ 'ਚ ਮੈਟਰੋ ਚੱਲਦੀ ਆ। ਅਸੀਂ ਕਿੰਨਾ ਚਿਰ ਸੁਪਨਾ ਹੀ ਲੈਂਦੇ ਰਵਾਂਗੇ ਜਾਂ ਦੇਖਦੇ ਰਵਾਂਗੇ ਮੈਟਰੋ? ਤੇ ਇਹ ਲੁਧਿਆਣੇ 'ਚ ਵਿਦ ਇਨ ਸਿਕਸ ਮੰਥਸ ਇਹਦੀ ਡੀਪੀਆਰ ਤਿਆਰ ਹੋ ਜਾਏਗੀ। ਇਹਦੀ ਛੇ ਮਹੀਨੇ 'ਚ ਡੀਪੀਆਰ ਤਿਆਰ ਹੋ ਕੇ ਇੱਕ ਸਾਲ ਦੇ ਅੰਦਰ ਅੰਦਰ ਇਹਦਾ ਕੰਮ ਆ ਜਿਹੜਾ ਅਸੀਂ ਸ਼ੁਰੂ ਕਰਾਵਾਂਗੇ। ਉਹ ਕਿਉਂਕਿ ਸਾਡੇ ਐਡੀ ਵੱਡੀ ਪ੍ਰੋਬਲਮ ਆ, ਕਿਉਂਕਿ ਹਜ਼ਾਰਾਂ ਲੋਕ ਹਜ਼ਾਰਾਂ ਲੋਕ ਮੁੱਲਾਂਪੁਰ, ਦੋਰਾਹਾ, ਕੁਹਾੜਾ ਇਹ ਇੰਪਲੋਇਮੈਂਟ ਕਰਨ ਜਗਰਾਉਂ ਤੋਂ ਸਾਡੇ ਲੁਧਿਆਣੇ ਚ ਆਉਂਦੇ ਆ, ਤੇ ਜਦੋਂ ਮੈਟਰੋ ਬਣ ਜਾਏਗੀ ਤੇ ਇਹ ਸਾਰੇ ਬਾਹਰੋਂ ਵੀ ਕੰਮ ਕਰਨ ਤੇ ਅੰਦਰ ਵੀ ਜਿਹੜਾ ਸਾਡਾ ਟ੍ਰੈਫਿਕ ਆ ਉਹ ਇੱਕਦਮ ਘਟ ਜਾਏਗਾ, ਸਾਡੀ ਪੋਲਿਊਸ਼ਨ ਇੱਕਦਮ ਘਟ ਜਾਏਗੀ। ਇਹ ਸਾਨੂੰ ਐਡਾ ਵੱਡਾ ਲਾਭ ਆ ਜਿਹੜਾ ਮੈਟਰੋ ਦਾ ਹੋਏਗਾ। ਇਹ ਇੱਕ ਸ਼ਹਿਰ ਜਿਹੜਾ ਅਲੱਗ ਸ਼ਹਿਰ, ਚਾਹੇ ਗੁੜਗਾਉਂ, ਫਰੀਦਾਬਾਦ, ਮੁੰਬਈ, ਕੈਲਕਟਾ ਜਾਂ ਆਪਾਂ ਗੱਲ ਕਰੀਏ ਬੰਗਲੌਰ, ਆਪਣੇ ਹੈਦਰਾਬਾਦ ਦੀ, ਉਹਦੇ ਬਰਾਬਰ ਸਾਡਾ Ludhiana ਜਾਏਗਾ। ਤੇ ਅਸੀਂ ਇਹਦੇ ਲਈ ਇਹ ਰਿਪੋਰਟ ਆ ਜਿਹੜੀ ਉਹ ਡੀਪੀਆਰ ਛੇ ਮਹੀਨੇ ਚ ਬਣਾ ਕੇ ਸਾਲ 'ਚ ਇਹਦਾ ਕੰਮ ਸ਼ੁਰੂ ਕਰਾਂਗੇ। ਇਹ ਸਾਰੇ ਭਰੋਸੇ ਮੋਦੀ ਜੀ ਤੋਂ, ਸਰਕਾਰ ਤੋਂ ਲੈ ਕੇ ਆਏ ਆ। ਚਾਰ ਤਰੀਕ ਤੋਂ ਬਾਅਦ ਇਹ ਪੰਜਾਬ ਤੇ ਲੁਧਿਆਣੇ ਲਈ ਇਹ ਵਿਜ਼ਨ ਡਾਕੂਮੈਂਟ ਤਾਂ ਹੀ ਜਾਰੀ ਕੀਤਾ ਜਾ ਰਿਹਾ। ਉਦੋਂ ਬਾਅਦ ਅੱਜ ਆਪਾਂ ਬੁੱਢਾ ਨਾਲਾ ਕਹਿੰਦੇ ਆ, ਬੁੱਢੇ ਦਰਿਆ ਦੀ ਗੱਲ ਕਰਦੇ ਆ। ਇਹਦੇ ਲਈ ਸੈਂਟਰ ਗਵਰਨਮੈਂਟ ਨੇ ਸਾਢੇ ਛੇ ਸੌ ਕਰੋੜ ਰੁਪਈਆ ਭੇਜਿਆ ਹੋਇਆ, ਇੱਕ ਸਾਲ ਤੋਂ ਕੰਮ ਚੱਲ ਰਿਹਾ, ਜਿਹੜਾ ਕਿ ਸਾਰੇ ਲੁਧਿਆਣੇ ਲਈ ਤੇ ਪੰਜਾਬ ਲਈ ਤੇ ਰਾਜਸਥਾਨ ਲਈ ਬੜਾ ਜ਼ਰੂਰੀ ਆ। ਜਿਹੜਾ ਕੈਂਸਰ, ਹੈਪੇਟਾਈਟਸ, ਪੀਲੀਆ, ਅੱਜ ਤੁਸੀਂ ਜ਼ਰੂਰ ਦੇਖੋ ਵੀ ਉੱਥੇ ਕਿੰਨੇ ਕਿੰਨੇ ਜਿਹੜੇ ਪਲਾਂਟ ਨੇ ਉਹ ਸਾਢੇ ਛੇ ਸੌ ਕਰੋੜ ਦੇ ਵਿੱਚ ਲੱਗ ਰਹੇ ਆ, ਤੇ ਇੱਕ ਸਾਲ ਦੇ ਅੰਦਰ ਅੰਦਰ ਇਹ ਸਾਰਾ ਕੁਝ ਤੁਸੀਂ ਦੇਖੋਗੇ ਨੀਲਾ ਪਾਣੀ ਹੋਏਗਾ। ਸਾਢੇ ਛੇ ਸੌ ਕਰੋੜ ਰੁਪਈਆ ਉਹਦੇ ਉੱਤੇ ਲੱਗ ਰਿਹਾ। ਇਹ ਸਾਰਾ ਸਾਡੇ ਲਈ ਬਹੁਤ ਹੀ ਜਿਹੜਾ ਵੱਡਾ, ਜਿਵੇਂ ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਸਾਬਰਮਤੀ ਸਾਡੀ ਰਿਵਰ ਆ, ਉਹ ਪ੍ਰੋਜੈਕਟ ਬਿਊਟੀਫਿਕੇਸ਼ਨ ਲਈ ਗੁਜਰਾਤ ਦੇ ਵਿੱਚ ਉਹ ਚੱਲਿਆ। ਇਸ ਤਰੀਕੇ ਨਾਲ ਸਾਬਰਮਤੀ ਨਹਿਰ ਆ ਜਿਹੜੀ, ਉਹ ਅੱਜ ਸਜੀ ਹੋਈ ਆ, ਉਹਨੂੰ ਸੈਲਾਨੀ ਦੇਖਣ ਜਾਂਦੇ ਆ। ਉਹਨੂੰ ਲੁਧਿਆਣੇ ਵਾਲੇ ਜਿਹੜਾ ਜਦੋਂ ਬੁੱਢਾ ਦਰਿਆ ਦੀ ਉਸੇ ਤਰੀਕੇ ਨਾਲ ਬਿਊਟੀਫਿਕੇਸ਼ਨ ਹੋਏਗੀ। ਉੱਥੇ ਆਪਾਂ ਸ਼ਾਮ ਨੂੰ ਬਹਿ ਕੇ ਆਪਣੀ ਪਿਕਨਿਕ ਮਨਾਇਆ ਕਰਾਂਗੇ, ਆਪਣੇ ਜਨਮ ਦਿਨ, ਆਪਣੇ ਮੈਰਿਜ ਐਨਵਰਸਰੀ, ਉਹ ਹੋਰ ਤਿਉਹਾਰ ਦਿਨ ਨੇ, ਉਹ ਮਨਾਇਆ ਕਰਾਂਗੇ। ਇਸ ਤਰੀਕੇ ਦੀ ਉੱਥੇ ਬਿਊਟੀਫਿਕੇਸ਼ਨ ਆ ਜਿਹੜੀ, ਉਹ ਸਾਢੇ ਛੇ ਸੌ ਕਰੋੜ ਤੋਂ ਬਾਅਦ ਉੱਥੇ ਹੋਏਗੀ। ਉਸ ਤੋਂ ਬਾਅਦ ਬਹੁਤ ਹੀ ਇਹ ਜ਼ਰੂਰੀ ਆ, ਅੱਜ ਜਦੋਂ ਫਰਕ ਕਿਵੇਂ ਪੈਂਦਾ, ਜਦੋਂ ਜੇਟਲੀ ਜੀ ਇਲੈਕਸ਼ਨ ਲੜਨ ਆਏ ਅੰਮ੍ਰਿਤਸਰ ਤੇ ਉਹਨਾਂ ਨੇ ਉਸ ਵੇਲੇ ਉਹਨਾਂ ਨੇ ਉਸ ਵੇਲੇ ਉਹਨਾਂ ਨੇ ਉਸ ਵੇਲੇ ਉੱਥੇ ਵਾਅਦਾ ਕੀਤਾ ਆਈਆਈਐਮ। ਅੱਜ ਦੇਖੋ, ਆਈਆਈਐਮ ਉੱਥੇ ਆ ਕੇ ਉੱਥੇ ਨੁਹਾਰ ਬਦਲੀ ਪਈ ਆ। ਅੱਜ ਅਸੀਂ ਇੱਥੇ ਐਜੂਕੇਸ਼ਨ ਸਾਨੂੰ ਉਹ ਚਾਹੀਦੀ ਆ ਜਿਹਦੇ ਨਾਲ ਵਾਈਟ ਕਾਲਰ ਜੌਬ ਤੇ ਲੱਖਾਂ ਕਰੋੜਾਂ ਦਾ ਜਿਹੜਾ ਉਹ ਪੈਕੇਜ ਮਿਲੇ। ਉਹ ਆ ਐਜੂਕੇਸ਼ਨ ਪੜ੍ਹਾਈ ਨਾਲ ਨਹੀਂ ਮਿਲ ਸਕਦਾ। ਉਹ ਕਿਵੇਂ ਮਿਲ ਸਕਦਾ? ਜਦੋਂ ਇੱਥੇ ਆਈਆਈਟੀ, ਆਈਆਈਐਮ ਆਏਗਾ ਤੇ ਉਹ ਗਲੋਬਲ ਮੈਪ ਤੇ ਗਲੋਬਲ ਮੈਪ ਤੇ ਜਦੋਂ ਸਾਡਾ Ludhiana ਜਾਏਗਾ ਤੇ ਬੜੀਆਂ ਤੋਂ ਬੜੀਆਂ ਬਾਹਰ ਤੇ ਬਾਹਰਲੀਆਂ ਸਟੇਟਾਂ ਦੇ ਉਰਿਓਂ ਕੰਪਨੀਆਂ, ਮੁੰਡੇ, ਨੌਜਵਾਨ ਬੱਚੇ ਬੱਚੀਆਂ ਸਾਡੇ ਲੱਭਣਗੇ ਤੇ ਉਹ ਕੁਆਲਿਟੀ ਐਜੂਕੇਸ਼ਨ ਆ ਜਿਹੜੀ ਜਦੋਂ ਉਹਨਾਂ ਨੂੰ ਮਿਲੇਗੀ, ਇਹ ਐਡਾ ਵੱਡਾ ਫਾਇਦਾ ਸਾਨੂੰ ਇਹ ਦੋਨੋਂ ਇੰਸਟੀਚਿਊਟਾਂ ਹੋਏਗਾ। ਕਿਉਂਕਿ ਸਾਡੇ ਕੋਲ ਅੱਜ ਜਿਹੜੇ ਕਾਲਜ ਨੇ, ਉਹਨਾਂ ਦੇ ਵਿੱਚ ਵੀ ਉਹ ਕੁਆਲਿਟੀ ਮੈਨੇਜਮੈਂਟ ਹੈ ਨਹੀਂ ਗੀ ਜਿਹੜੀ ਹੋਣੀ ਚਾਹੀਦੀ ਆ। ਉਹ ਵੀ ਅਸੀਂ ਸੈਂਟਰ ਗਵਰਨਮੈਂਟ ਤੋਂ ਉਰੇ ਲੈ ਕੇ ਆਵਾਂਗੇ, ਕਿਉਂਕਿ ਜਿਹੜਾ ਲੱਖਾਂ ਕਰੋੜਾਂ ਦਾ, ਜਿਵੇਂ ਮੈਂ ਦੱਸਿਆ, ਅੱਜ ਨੌਜਵਾਨ ਬਾਕੀ ਸਟੇਟਾਂ ਦੇ ਪੈਕੇਜ ਲੈ ਕੇ ਨੌਕਰੀਆਂ ਕਰ ਰਹੇ ਆ। ਅਸੀਂ ਕਿਉਂ ਵਾਂਝੇ ਰਹੀਏ? ਵਾਂਝੇ ਕਿਉਂ ਰਹਿ ਗਏ? ਕਿਉਂਕਿ ਉਰੇ BJP ਪਹਿਲਾਂ ਤਾਂ ਇਲੈਕਸ਼ਨ ਨਹੀਂ ਲੜੀ ਤੇ ਫਿਰ BJP ਜਦੋਂ ਇਲੈਕਸ਼ਨ ਨਹੀਂ ਲੜੀ, ਸਾਡਾ ਹਿੱਸਾ ਸੈਂਟਰ ਸਰਕਾਰ 'ਚ ਨਹੀਂ ਪਿਆ। ਹੁਣ BJP ਨੇ ਜਦੋਂ ਫੈਸਲਾ ਕਰ ਲਿਆ ਉਰੇ ਇਲੈਕਸ਼ਨ ਲੜਨ ਦਾ, ਲੋਕਾਂ ਦਾ ਮਨ ਬਣਿਆ ਹੋਇਆ ਵੀ ਇਹ ਸਾਰੀਆਂ ਚੀਜ਼ਾਂ ਅਸੀਂ ਲੁਧਿਆਣੇ 'ਚ ਸੱਚ ਹੁੰਦੀਆਂ ਦੇਖੀਏ, ਤੇ ਇਸ ਵਾਰ ਕਮਲ ਦੇ ਫੁੱਲ ਨੂੰ ਲੋਕ ਮੋਹਰ ਲਾਉਣਗੇ ਤੇ ਮੋਦੀ ਜੀ ਦੀ ਵਿਜ਼ਨ, ਮੋਦੀ ਦਾ ਜਿਹੜਾ ਚਾਰ ਸੌ ਪਾਰ ਦਾ ਨਾਰਾ, ਉਹਦੇ ਵਿੱਚ ਵਿਕਸਿਤ ਭਾਰਤ ਦੇ ਵਿੱਚ ਵਿਕਸਿਤ Ludhiana ਹੈ ਜਿਹੜਾ, ਉਹ ਵੀ ਸ਼ਾਮਲ ਹੋਣ ਜਾ ਰਿਹਾ ਹੈ, ਮੈਂ ਤੁਹਾਨੂੰ ਕਹਿ ਸਕਦਾ। ਉਸ ਤੋਂ ਬਾਅਦ ਜੇ ਗੱਲ ਕਰੀਏ, ਸਾਡੇ ਕੋਲ ਮੈਡੀਕਲ ਕਾਲਜ, ਅੱਜ ਇੱਕ ਪ੍ਰਾਈਵੇਟ ਮੈਡੀਕਲ ਕਾਲਜ ਤਾਂ ਹੈਗਾ, ਪਰ ਜੇ ਏਮਸ ਦੀ ਗੱਲ ਕਰਨੀ ਆ ਤੇ ਮੈਡੀਕਲ ਕਾਲਜ ਜਿਹੜੇ ਡਾਕਟਰ ਬਣਨੇ ਆ ਬੱਚੇ, ਉਹ ਕਿੱਥੋਂ ਬਣਨੇ ਆ? ਇਸ ਕਰਕੇ ਇੱਕ ਸਰਕਾਰੀ ਮੈਡੀਕਲ ਕਾਲਜ ਅਸੀਂ ਸਾਲ ਦੇ ਅੰਦਰ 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 ਇੱਕ ਮੈਡੀਕਲ ਕਾਲਜ ਖੋਲਾਂਗੇ, ਜਿੱਥੇ ਸਾਡੇ ਬੱਚੇ ਐਮਬੀਬੀਐਸ ਮੈਡੀਕਲ ਦੀ ਪੜ੍ਹਾਈ ਕਰ ਸਕਣ, ਡਾਕਟਰ ਬਣ ਸਕਣ। ਇਹ ਵੀ ਅਸੀਂ ਨਾਲ ਤੀਜਾ ਪ੍ਰੋਜੈਕਟ ਆ ਜਿਹੜਾ, ਇਹ ਵੀ ਨਾਲ ਪੜ੍ਹਾਈ ਦਾ ਲਵਾਂਗੇ। ਉਸ ਤੋਂ ਬਾਅਦ ਅੱਜ ਕਿਸਾਨਾਂ ਦੀ ਗੱਲ ਕਰਦੇ ਹਾਂ ਆਪਾਂ। ਕਿਸਾਨਾਂ ਦੀ ਪ੍ਰੋਫਿਟ ਦੀ ਗੱਲ ਕਿਵੇਂ ਹੋਏਗੀ? ਕਿਉਂਕਿ ਜਿੰਨਾ ਚਿਰ ਫੂਡ ਪ੍ਰੋਸੈਸਿੰਗ ਜਿਹੜੇ ਯੂਨਿਟਸ ਨਹੀਂ ਲੱਗਣਗੇ, ਕਿਸਾਨਾਂ ਲਈ ਓਨਾ ਚਿਰ ਫਾਇਦਾ ਨਹੀਂ ਹੋ ਸਕਦਾ। ਅੱਜ ਚਾਹੇ ਗੱਲ ਕਰ ਲਈਏ ਅਸੀਂ ਮੱਕੀ ਦੀ ਗੱਲ ਕਰ ਲਈਏ, ਅੱਜ ਅਸੀਂ ਆਲੂ ਦੀ ਗੱਲ ਕਰ ਲਈਏ, ਛੋਟੇ ਛੋਟੇ ਚਿਪਸ ਦੇ ਪੈਕੇਟ ਨੇ, ਕਿੰਨੇ ਕਿੰਨੇ ਦੇ ਵਿਕਦੇ ਆ ਜੀ। ਜੇ ਉਰੇ ਸਾਡੇ ਪ੍ਰੋਸੈਸਿੰਗ ਯੂਨਿਟ ਲੱਗਣਗੇ। ਅੱਜ ਅਸੀਂ ਗੱਲ ਕਰ ਲਈਏ ਸ਼ਿਮਲਾ ਮਿਰਚ ਦੀ, ਉਹਦਾ ਰੰਗ ਲਾਲ ਕਰ ਦਈਏ, ਉਹਦਾ ਪੀਲਾ ਕਰ ਦਈਏ ਤੇ ਉਹ ਕਿਤੇ ਦੀ ਕਿਤੇ ਕਿਸਾਨ ਨੂੰ ਹੋਊਗਾ। ਤੇ ਜੇ ਉਹ ਚੀਜ਼ਾਂ ਅਸੀਂ ਫੂਡ ਪ੍ਰੋਸੈਸਿੰਗ ਯੂਨਿਟ ਉਰੇ ਲੈ ਆਈਏ, ਜਿਹਦੇ ਵਿੱਚ ਸਾਡੇ ਪਿਕਲ ਬਣਨ, ਅਚਾਰ ਬਣਨ, ਜਿਹਦੇ ਵਿੱਚ ਜੈਮ ਬਣੇ, ਜਿਹਦੇ ਵਿੱਚ ਇਹ ਚਿਪਸ, ਇਹੋ ਜਿਹੀਆਂ ਚੀਜ਼ਾਂ ਬਣਨ, ਤੇ ਆਪਣੇ ਆਪ ਕਿਸਾਨ ਖੁਸ਼ਹਾਲ ਹੋਣਗੇ। ਲੋੜ ਪਈ ਕਿ ਲੋੜ ਪਊਗੀ ਕਿਸਾਨ ਨੂੰ ਕਿਤੇ ਧਰਮੇ ਧਰਨੇ ਤੇ ਜਾਣ ਦੀ? ਇਹ ਸਾਡਾ ਵੱਡਾ ਜਿਹੜਾ ਇਹ ਫਰੋਜ਼ਨ ਪੀਸ, ਕੀ ਕੁਛ ਨਹੀਂ ਅੱਜ ਕੱਲ੍ਹ ਚਾਹੀਦਾ, ਬਾਹਰ ਵਿਦੇਸ਼ਾਂ ਤੋਂ ਆਉਂਦਾ, ਤੇ ਅਸੀਂ ਲੁਧਿਆਣੇ 'ਚ ਕਿਉਂ ਨਹੀਂ ਇਹ ਚੀਜ਼ਾਂ ਤਿਆਰ ਕਰ ਸਕਦੇ? ਤੇ ਫੂਡ ਪ੍ਰੋਸੈਸਿੰਗ 'ਤੇ ਸਾਡਾ ਬੜਾ ਵੱਡਾ ਧਿਆਨ ਹੋਊਗਾ, ਜਿਹਦੇ ਨਾਲ farmer use them to process in their harvest into end use। ਮਤਲਬ ਉਹਨਾਂ ਨੂੰ ਪਹਿਲਾਂ ਤਾਂ ਵੇਚਣੀ ਪੈਂਦੀ ਆ, ਉਹ ਚੀਜ਼ਾਂ ਬਣਾਉਂਦਾ ਹੋਰ ਆ। ਅਸੀਂ ਫਾਰਮਰਸ ਨੂੰ ਹੀ ਇਹ ਸਾਰੇ ਯੂਨਿਟ ਲਾ ਕੇ ਦਵਾਂਗੇ, ਉਹੀ ਉਗਾਉਣਗੇ, ਉਹੀ ਅਖੀਰ ਤੱਕ ਇਹਨੂੰ ਬਣਾ ਕੇ ਵੇਚਣ ਦਾ ਕੰਮ ਕਰਨਗੇ। ਫੇਰ ਮੁਨਾਫਾ ਜਿਹੜਾ ਕਿਸਾਨਾਂ ਨੂੰ, ਫਾਰਮਰਸ ਨੂੰ, ਸਾਡੇ ਨੂੰ ਹੋਏਗਾ, ਤੇ ਇਹਦੇ ਨਾਲ ਵੱਡੀ ਇਨਵੈਸਟਮੈਂਟ ਵੀ ਆਏਗੀ ਤੇ ਵੱਡੀ ਪ੍ਰੋਸੈਸਿੰਗ ਯੂਨਿਟ ਆ ਜਿਹੜੇ ਉਹ ਵੀ ਲੱਗਣਗੇ। ਅਸੀਂ ਉਹਨਾਂ ਨੂੰ ਜ਼ਮੀਨਾਂ ਏ ਉਹ ਮੁਹੱਈਆ ਕਰਾ ਕੇ ਉਹ ਯੂਨਿਟਾਂ ਲਈ ਦਵਾਂਗੇ। ਇਹ ਸਾਡੇ ਫਾਰਮਰਸ ਲਈ ਹੋ ਗਿਆ। ਤੇ ਅੱਜ ਸਾਡੇ ਨੌਜਵਾਨ ਭਵਿੱਖ ਆ ਜਿਹੜਾ, ਅੱਜ ਯਾਰ Ludhiana ਐਡਾ ਵੱਡਾ ਹੋਵੇ, ਅਸੀਂ ਮੈਚ ਦੇਖਣਾ ਹੋਵੇ ਆਈਪੀਐਲ ਦੇ, ਅਸੀਂ ਸਾਨੂੰ ਜਾਣਾ ਪੈਂਦਾ ਏ ਮੋਹਾਲੀ, ਸਾਨੂੰ ਜਾਣਾ ਪੈਂਦਾ ਹਮੀਰਪੁਰ, ਤੇ ਐਡਾ ਵੱਡਾ ਇਹ Ludhiana ਹੋਵੇ, ਇੱਥੇ ਅਸੀਂ ਜਗ੍ਹਾ ਹੈਗੀ ਆ ਸਾਡੇ ਕੋਲ, ਕਾਰਪੋਰੇਸ਼ਨ ਦੀ ਜਗ੍ਹਾ ਹੈਗੀ ਆ, ਅਸੀਂ ਇਹਦੇ ਵਿੱਚ ਇੱਕ ਸਾਲ ਦੇ ਅੰਦਰ ਅੰਦਰ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਇੱਥੇ ਸ਼ੁਰੂਆਤ ਉਹਦੀ ਮੋਦੀ ਜੀ ਨੂੰ ਲਿਆ ਕੇ ਜਾਂ ਅਨੁਰਾਗ ਠਾਕੁਰ ਜੀ ਨੂੰ ਲਿਆ ਕੇ ਇੱਕ ਸਾਲ ਦੇ ਵਿੱਚ ਵਿੱਚ ਉਹਦੀ ਸ਼ੁਰੂਆਤ, ਉਹਦਾ ਉਦਘਾਟਨ ਕਰਾਂਗੇ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ। ਇਹਨੂੰ ਨਾਲ ਬੂਸਟ ਮਿਲੇਗਾ ਇਕਨੋਮੀ ਨੂੰ, ਸਾਡੇ ਨੂੰ ਬੂਸਟ ਮਿਲੇਗਾ। ਲੁਧਿਆਣੇ ਜਦੋਂ ਆਈਪੀਐਲ ਮੈਚ ਹੋਣਗੇ, ਪੂਰੇ ਇੰਡਸਟਰੀ ਜਿਹੜੀ ਹੋਟਲ ਇੰਡਸਟਰੀ ਚੱਲੇਗੀ, ਫੂਡ ਇੰਡਸਟਰੀ ਚੱਲੇਗੀ, ਹੌਜ਼ਰੀ ਇੰਡਸਟਰੀ ਚੱਲੇਗੀ, ਇਹਦੇ ਨਾਲ ਸਾਡੇ ਬਾਈਸਾਈਕਲ ਇੰਡਸਟਰੀ ਚੱਲੇਗੀ ਤੇ ਹਰ ਦਾ ਵਪਾਰ ਆ ਜਿਹੜਾ ਉਹ ਚੱਲੇਗਾ। ਉਦੋਂ ਬਾਅਦ ਅਸੀਂ ਇਹਦੇ ਨਾਲ ਹੀ ਇੰਟਰਨੈਸ਼ਨਲ ਲੈਵਲ ਦੇ ਆਲ ਵੈਦਰ ਸਵਿਮਿੰਗ ਪੂਲ ਬਣੇਗਾ, ਇਹਦੇ ਨਾਲ ਹੀ ਸਕੁਐਸ਼ ਕੋਰਟਸ ਬਣਨਗੇ, ਇਹਦੇ ਨਾਲ ਟੈਨਿਸ ਕੋਰਟਸ ਬਣਨਗੇ। ਇਹ ਸਾਰਾ ਜਦੋਂ ਇੱਕ ਇਹ ਸੈਟਅਪ ਹੋ ਜਾਏਗਾ ਤੇ ਸਾਡੇ ਨਵੇਂ ਨੌਜਵਾਨ ਓਲੰਪਿਕਸ ਵੀ ਖੇਲਣਗੇ, ਏਸ਼ੀਅਨਸ ਵੀ ਖੇਲਣਗੇ, ਕਾਮਨਵੈਲਥ ਵੀ ਖੇਲਣਗੇ ਤੇ ਨੈਸ਼ਨਲ ਲੈਵਲ ਤੇ ਵੀ ਪਰਫਾਰਮ ਕਰਨਗੇ। ਇਹ ਸਾਡੀ ਸੋਚ ਆ ਆਉਣ ਵਾਲੇ ਦਿਨਾਂ ਦੇ ਵਿੱਚ ਲੁਧਿਆਣੇ ਨੂੰ ਬਦਲਣ ਦੀ, ਤਬਦੀਲ ਕਰਨ ਦੀ। ਉਦੋਂ ਬਾਅਦ ਇਹ ਪੁਆਇੰਟ ਵੀ ਇੱਕ ਬੜਾ ਵੈਲਿਡ ਸੀ। ਮੈਂ ਇਹ ਚਾਹੁੰਦਾ ਸੀ ਵੀ ਜਿਹੜਾ ਸਾਡੇ ਅਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ, ਇਹ ਕਿਹਨੇ ਨਾਂ ਰੱਖਿਆ?
ਇਹ ਮੋਦੀ ਜੀ ਦਾ, ਇਹ ਸੈਂਟਰ ਗਵਰਨਮੈਂਟ ਦਾ ਫੈਸਲਾ ਵੀ ਸਾਡੇ ਸ਼ਹੀਦ ਆਜ਼ਮ ਸਰਾਭਾ ਸਾਹਿਬ, ਸਾਡੇ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਸ਼ਹਾਦਤ ਦਿੱਤੀ, ਅੱਜ ਹਲਵਾਰੇ ਦਾ ਏਅਰਪੋਰਟ ਉਹਨਾਂ ਦੇ ਨਾਂ ਤੇ ਆ। ਇਸ ਕਰਕੇ ਮੈਂ ਉਦੋਂ ਬਾਅਦ ਗੱਲ ਕਰਾਂ, ਉਹ ਏਅਰਪੋਰਟ ਬਣ ਕੇ ਤਿਆਰ ਹੋਇਆ ਤੇ ਜਿੱਦਣ ਇਹ ਸਰਕਾਰ ਆ ਗਈ, ਸਾਡਾ ਇੱਥੋਂ ਫੁੱਲ ਦਾ ਕੈਂਡੀਡੇਟ ਐਮਪੀ ਜਿੱਤ ਕੇ ਚਲਾ ਗਿਆ। ਇੱਥੇ ਇਕੱਲਾ ਨੈਸ਼ਨਲ ਨਹੀਂ, ਇੱਥੇ ਇੰਟਰਨੈਸ਼ਨਲ ਫਲਾਈਟਸ, ਚਾਹੇ ਉਹ ਯੂਕੇ ਨੂੰ ਹੋਣ, ਚਾਹੇ ਜਾਂ ਨਾਰਥ ਅਮਰੀਕਾ ਨੂੰ ਹੋਣ, ਯੂਰਪ ਨੂੰ ਹੋਣ, ਚਾਹੇ ਮਿਡਲ ਈਸਟ ਨੂੰ ਹੋਣ, ਅਸੀਂ ਦਿੱਲੀ ਵਾਲੀਆਂ ਫਲਾਈਟਾਂ, ਲੋਕਲ ਡੋਮੈਸਟਿਕ ਫਲਾਈਟਾਂ ਬੰਬੇ ਨੂੰ, ਦਿੱਲੀ ਨੂੰ, ਗੋਆ ਨੂੰ, ਉਹ ਤਾਂ ਅਸੀਂ ਪਹਿਲੇ ਚਾਰ ਮਹੀਨੇ ਦੇ ਅੰਦਰ ਜਿਹੜੀਆਂ ਉਹ ਫਲਾਈਟਾਂ ਚਲਾਵਾਂਗੇ ਤੇ ਇੰਟਰਨੈਸ਼ਨਲ ਫਲਾਈਟਸ ਨੇ ਜਿਹੜੀਆਂ ਉਹ ਵਿਦ ਇਨ ਅ ਈਅਰ, ਇੱਕ ਸਾਲ ਦੇ ਅੰਦਰ ਅੰਦਰ ਚਲਾਵਾਂਗੇ। ਉਦੋਂ ਬਾਅਦ ਜੇ ਮੈਂ ਗੱਲ ਕਰਾਂ, ਕਿਉਂਕਿ ਕਿੱਡੇ ਕਿੱਡੇ ਜਿਹੜੇ ਇਹ ਤੇ ਸਭ ਤੋਂ ਜ਼ਰੂਰੀ ਸਾਡੇ ਇੰਡਸਟਰੀ ਆ, ਸਮਾਨ ਬਾਹਰ ਭੇਜਣਾ ਹੈ ਇੰਟਰਨੈਸ਼ਨਲ ਨੈਸ਼ਨਲ ਸਟੇਟਾਂ ਨੂੰ, ਸਭ ਤੋਂ ਜ਼ਰੂਰੀ ਉਹਨਾਂ ਨੂੰ ਕਾਰਗੋ ਫਲਾਈਟਸ ਚਾਹੀਦੀਆਂ, ਕਾਰਗੋ ਫਲਾਈਟਸ ਜਿਹਦੇ ਨਾਲ ਢੋਆ ਢੁਆਈ ਹੋ ਸਕੇ। ਤੇ ਉਹ ਕਾਰਗੋ ਫਲਾਈਟਸ ਅਸੀਂ ਆਉਣ ਵਾਲੇ ਬਹੁਤ ਹੀ ਛੇ ਮਹੀਨਿਆਂ ਦੇ ਅੰਦਰ ਅੰਦਰ ਕਾਰਗੋ ਫਲਾਈਟ ਸਭ ਤੋਂ ਸੌਖੀਆਂ ਸ਼ੁਰੂ ਕਰਨੀਆਂ, ਜਿਹਦੇ ਨਾਲ ਸਾਡੀ ਇੰਡਸਟਰੀ ਨੂੰ ਫਾਇਦਾ ਹੋ ਸਕੇ, ਸਾਡਾ ਇੰਡਸਟਰੀ ਦਾ ਸਮਾਨ ਆ ਜਿਹੜਾ ਉਹ ਵਰਲਡ ਲੈਵਲ ਤੇ, ਨੈਸ਼ਨਲ ਲੈਵਲ ਤੇ ਹਰ ਸੂਬੇ ਨੂੰ ਇੱਥੋਂ ਜਾ ਸਕੇ। ਕਾਰਗੋ ਫਲਾਈਟਸ ਤੋਂ ਬਾਅਦ ਅਸੀਂ, ਕਿਉਂਕਿ ਜਦੋਂ ਇਹ ਕ੍ਰਿਕਟ ਸਟੇਡੀਅਮ ਸ਼ੁਰੂ ਹੋ ਜਾਏਗਾ, ਆਈਆਈਟੀ ਆਈਆਈਐਮ ਐਗਜ਼ੀਬਿਸ਼ਨ ਸੈਂਟਰ ਸ਼ੁਰੂ ਹੋ ਜਾਏਗਾ, ਤੇ ਫਿਰ ਹਾਈ ਕਲਾਸ ਏਅਰਪੋਰਟ ਆ ਜਿਹੜਾ, ਉਹਦੀ ਸਾਨੂੰ ਫਿਰ ਜ਼ਰੂਰਤ ਪਏਗੀ, ਕਿਉਂਕਿ ਇਹ ਸਾਰਾ ਵੱਡੀਆਂ ਤੋਂ ਵੱਡੀਆਂ ਕੰਪਨੀਆਂ ਨਾਲ ਜੁੜ ਜਾਏਗਾ, ਬੜੇ ਤੋਂ ਬੜੇ ਘਰਾਣਿਆਂ ਨਾਲ ਜੁੜ ਜਾਏਗਾ। ਇਸ ਕਰਕੇ ਉਦੋਂ ਬਾਅਦ ਤੁਸੀਂ ਮੀਡੀਆ ਗਰੁੱਪ ਬੜੇ ਤੋਂ ਬੜੇ ਹੋ, ਉਹਨਾਂ ਲਈ ਵੀ ਫਲਾਈਟਾਂ 'ਚ ਆਉਣ ਜਾਣ ਦਾ, ਉਰੇ ਕਵਰੇਜ ਕਰਨ ਦਾ ਹੋਰ ਸਭ ਕੁਝ ਸੌਖਾ ਹੋ ਜਾਏਗਾ। ਬੜੇ ਬੜੇ ਸਾਡੇ ਕੋਲ ਉਰੇ ਮੀਡੀਆ ਹਾਊਸਸ ਵੀ ਆਉਣਗੇ ਜਦੋਂ ਜਹਾਜ਼ ਤੇ ਫਲਾਈਟਾਂ ਉਰੇ ਚੱਲਣਗੀਆਂ। ਅਖੀਰ 'ਚ ਮੈਂ ਇਹ ਪੁਆਇੰਟ ਇੱਕ ਬਹੁਤ ਸਾਡੀਆਂ ਧੀਆਂ ਭੈਣਾਂ ਲਈ ਇੱਕ ਅਸੀਂ ਵਰਕਿੰਗ, ਇਹ ਮੇਰਾ ਬੜਾ ਚਿਰ ਦੀ ਸੋਚ ਆ, ਵਰਕਿੰਗ ਵੂਮਨ ਹੋਸਟਲ। ਅੱਜ ਸਾਡੇ ਹਜ਼ਾਰਾਂ ਬੇਟੀਆਂ ਜਿਹੜੀਆਂ ਆਲੇ ਦੁਆਲੇ ਲੁਧਿਆਣੇ ਤੋਂ ਕੰਮ ਕਰਨ ਲੁਧਿਆਣੇ ਚ ਆਉਂਦੀਆਂ, ਪਰ ਉਹਨਾਂ ਨੂੰ ਉਹ ਬੜਾ ਮੁਸ਼ਕਲ ਆਉਂਦੀ ਆ ਜਦੋਂ ਰੋਜ਼ ਆਉਣਾ ਜਾਣਾ, ਰੋਜ਼ ਆਉਣਾ ਜਾਣਾ ਬੜਾ ਔਖਾ ਹੁੰਦਾ। ਪਰ ਉਹ ਸਾਡੀਆਂ ਵੂਮਨਸ, ਸਾਡੀਆਂ ਭੈਣਾਂ, ਮਾਵਾਂ, ਉਹ ਬੈਕਬੋਨ ਨੇ, ਬੈਕਬੋਨ ਨੇ ਸਾਡੇ ਇਕਨੋਮੀ, ਸਾਡਾ ਖਰਚਾ ਚਲਾਉਣ 'ਚ। ਤੇ ਉਹਨਾਂ ਲਈ ਚਾਹੇ ਉਹ ਇੰਡਸਟਰੀਜ਼ ਹੋਵੇ, ਚਾਹੇ ਬੈਂਕਸ ਹੋਣ, ਚਾਹੇ ਰੈਸਟੋਰੈਂਟ ਹੋਣ, ਚਾਹੇ ਆਫਿਸ ਹੋਣ, ਇਹਨਾਂ ਲਈ ਉਹਨਾਂ ਨੂੰ ਕਿਉਂਕਿ ਸੇਫਟੀ ਦਾ ਬੜਾ ਫਿਕਰ ਰਹਿੰਦਾ, ਉਹਨਾਂ ਨੂੰ ਇਸ ਗੱਲ ਦਾ ਡਰ ਰਹਿੰਦਾ ਵੀ ਜਦੋਂ ਸ਼ਾਮ ਨੂੰ ਜਾਂ ਲੇਟ ਜਾਣਾ ਵਾਪਸ, ਬੜਾ ਖਤਰਾ ਰਹਿੰਦਾ। ਅਸੀਂ ਉਹਨਾਂ ਲਈ ਇਹ ਵੂਮਨ ਹੋਸਟਲ ਬਣਾਵਾਂਗੇ, ਇੱਕ ਬਹੁਤ ਬੜਾ ਬੂਸਟ ਇੰਡਸਟਰੀ ਨੂੰ ਵੀ ਮਿਲੂਗਾ, ਕਿਉਂਕਿ ਉਹਨਾਂ ਨੂੰ ਫਿਕਰ ਨਹੀਂ ਹੋਊਗਾ ਵੀ ਅਸੀਂ ਜਾਣਾ ਵਾਪਸ ਜਾਂ ਜਲਦੀ ਘਰੇ ਜਾਣਾ ਰਾਤ ਤੋਂ ਪਹਿਲਾਂ ਪਹਿਲਾਂ। ਜਦੋਂ ਵਰਕਿੰਗ ਹੋਸਟਲ ਬਣ ਜਾਣਗੇ, ਇਹ ਹਰ ਅਸੀਂ ਇੱਕ ਇੱਕ ਹਰ ਵਿਧਾਨ ਸਭਾ 'ਚ ਇਹ ਪਹਿਲਾ ਸ਼ੁਰੂਆਤ ਆ ਜਿਹੜੀ ਇੱਕ ਇੱਕ ਵੱਡਾ ਹੋਸਟਲ ਬਣਾਉਣ ਦੀ ਬਾਤ ਤੋਂ ਸ਼ੁਰੂਆਤ ਕਰਾਂਗੇ, ਜਿਹਦੇ ਵਿੱਚ ਹਜ਼ਾਰਾਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਲੁਧਿਆਣੇ ਦੇ ਆਊਟਸਕਰਟਸ ਚੋਂ ਬਾਹਰੋਂ ਕੰਮ ਕਰਨ ਆਉਂਦੀਆਂ, ਉਹਨਾਂ ਦੀ ਸੇਫਟੀ ਉੱਥੇ ਅਸੀਂ ਪੱਕੇ ਪ੍ਰਬੰਧ ਕਰਾਂਗੇ ਵੀ ਕੋਈ ਵੀ ਸੇਫਟੀ ਦਾ ਉਹਨਾਂ ਦਾ ਇਸ਼ੂ ਨਾ ਹੋਵੇ। ਇਸ ਕਰਕੇ ਚਾਹੇ ਉਹ ਸਾਨੂੰ ਲੇਡੀ ਵਾਰਡਨਸ ਰੱਖਣੇ ਪੈਣ, ਚਾਹੇ ਸਾਨੂੰ ਕਿਸ ਤਰੀਕੇ ਨਾਲ ਪੁਲਿਸ ਦੀਆਂ ਚੌਂਕੀਆਂ ਬਣਾਉਣੀਆਂ ਪੈਣ, ਉਹਨਾਂ ਦੇ ਲਈ ਬਹੁਤ ਵੱਡਾ ਇੱਕ ਇੰਤਜ਼ਾਮ ਆ ਸਾਡੇ ਮਨ 'ਚ ਜਿਹੜਾ ਅਸੀਂ ਕਰਾਂਗੇ। ਇਹ ਹਜੇ ਵੱਡੇ ਪੁਆਇੰਟ ਨੇ, ਜਿਹੜੇ ਛੋਟੇ ਗੱਲਾਂ ਨੇ ਉਹ ਰੋਜ਼ ਤੁਹਾਡੇ ਨਾਲ ਕਰਦੇ ਆ। ਪਰ ਇਹ ਸੈਂਟਰ ਗਵਰਨਮੈਂਟ ਕਿਉਂਕਿ ਨਰਿੰਦਰ ਮੋਦੀ ਜੀ ਦੀ ਬਣਨੀ ਆ, ਅਸੀਂ ਇੱਥੇ ਇਲੈਕਟ੍ਰਿਕ ਬੱਸਾਂ ਚਲਾਉਣੀਆਂ ਏ, ਅਸੀਂ ਇੱਥੇ ਹੋਰ ਵੱਡੇ ਜਿਹੜੇ ਕੰਮ ਨੇ, ਹਜ਼ਾਰਾਂ ਕਰੋੜ ਰੁਪਈਆ ਵੱਖ-ਵੱਖ ਸਕੀਮਾਂ ਦੀ ਮੋਦੀ ਸਾਹਿਬ ਤੋਂ ਜਿਹੜਾ ਆਲਰੇਡੀ ਚੱਲ ਰਿਹਾ। ਇਹ ਮੈਂ ਤੁਹਾਨੂੰ ਮੋਟੀਆਂ ਚੀਜ਼ਾਂ ਦੱਸੀਆਂ ਏ ਜਿਹਦੇ ਨਾਲ ਲੁਧਿਆਣੇ ਸ਼ਹਿਰ ਨੇ ਤਬਦੀਲੀ ਲੈਣੀ ਆ, ਇੱਕ ਨਵਾਂ ਮੋੜ ਲੈਣਾ ਏ ਤੇ ਇਹ ਸ਼ਹਿਰ ਨੇ ਵਿਕਸਿਤ Ludhiana ਬਣਨਾ ਏ। ਬੜਾ ਖੁਸ਼ੀ ਆ, ਚਾਅ ਏ ਵੀ ਚਾਰ ਤਰੀਕ ਤੋਂ ਬਾਅਦ ਇੱਕਦਮ ਉਹ ਸਰਕਾਰ ਦੇ ਵਿੱਚ ਹਿੱਸਾ ਲਵਾਂਗੇ। ਅੱਜ ਤੱਕ ਉੱਥੇ ਆਪੋਜੀਸ਼ਨ 'ਚ ਬਹਿ ਕੇ ਉਹ ਕੁਛ ਸਰਕਾਰਾਂ, ਕਿਉਂਕਿ ਜਿਹਦੀ ਗਵਰਨਮੈਂਟ ਹੁੰਦੀ ਆ ਭਾਈ, ਉਹਦੇ ਪੱਲੇ ਹੀ ਦਾਣੇ ਹੁੰਦੇ ਆ, ਤੇ ਇਸ ਕਰਕੇ ਅਸੀਂ ਇਸ ਵਾਰ ਉਹ ਮੋਦੀ ਸਾਹਿਬ ਦੀ ਸਰਕਾਰ ਦੇ ਵਿੱਚ ਸ਼ਾਮਲ ਹੋਵਾਂਗੇ ਸਾਰੇ ਜਾ ਕੇ। ਮੋਦੀ ਸਾਹਿਬ ਦਾ ਧੰਨਵਾਦੀ ਆ, BJP ਦੇ ਧੰਨਵਾਦੀ ਆ ਵੀ ਸਾਨੂੰ ਲੁਧਿਆਣੇ 'ਚ ਉਹਨਾਂ ਨੇ BJP ਨੂੰ ਲੜਨ ਦਾ ਮੌਕਾ ਦਿੱਤਾ, BJP ਦਾ ਉਹਨਾਂ ਨੇ ਕੈਂਡੀਡੇਟ ਦਿੱਤਾ, ਕਮਲ ਦਾ ਫੁੱਲ ਉਰੇ ਦਿੱਤਾ, ਤੇ ਅਸੀਂ ਉਹਨਾਂ ਦੀ ਜਿਹੜੀ ਸਾਡੀ ਸੋਚ ਆ, ਅਸੀਂ ਉਹਨਾਂ ਦੀ ਸੋਚ ਤੇ ਸੌ ਪਰਸੈਂਟ ਉਰਿਓਂ ਜਿੱਤ ਹਾਸਲ ਕਰਕੇ, ਕਿਉਂਕਿ ਲੁਧਿਆਣੇ ਨੂੰ ਅਸੀਂ ਇਹ ਕੁਝ ਦੇਣਾ ਚਾਹੁੰਦੇ ਆ। ਲੁਧਿਆਣੇ ਦੇ ਲੋਕ ਇੱਥੋਂ ਮੈਂਬਰ ਪਾਰਲੀਮੈਂਟ ਆ ਜਿਹੜਾ ਕਮਲ ਦੇ ਫੁੱਲ ਤੇ ਜਿਤਾ ਕੇ ਭੇਜਣਗੇ। ਤੇ ਮੈਨੂੰ ਵਿਸ਼ਵਾਸ ਆ, ਜੋ ਕੁਝ ਮੋਦੀ ਜੀ ਕਹਿੰਦੇ ਆ, ਕੀ ਕਹਿੰਦੇ ਆ ਉਹ, ਨਾ ਖਾਨਾ ਨਾ ਖਾਣ ਦਿੰਨਾ, ਮੋਦੀ ਹੈ ਤਾਂ ਮੁਮਕਿਨ ਹੈ। ਆ ਸਾਰੀਆਂ ਚੀਜ਼ਾਂ ਮੁਮਕਿਨ ਤੁਹਾਡੇ ਕੋਲ ਇੱਕ ਛੇ ਮਹੀਨੇ ਦੇ ਅੰਦਰ ਅੰਦਰ ਇਹ ਦਿਖੂਗਾ ਤੁਹਾਨੂੰ ਵੀ ਗਰਾਊਂਡ ਤੇ ਕੰਮ ਸ਼ੁਰੂ ਹੋ ਗਿਆ। ਇੱਕ ਸਾਲ ਦੇ ਅੰਦਰ ਅੰਦਰ ਅਸੀਂ ਬਹੁਤ ਵੱਡੇ ਲੈਵਲ ਤੇ ਇਹਨਾਂ ਦੇ ਉਦਘਾਟਨ ਸ਼ੁਰੂ ਕਰਾਂਗੇ। ਸਾਰੀ ਮੀਡੀਆ ਦਾ ਮੇਰੇ ਵੱਲੋਂ, ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਹਿਬ ਵੱਲੋਂ ਤੇ ਮਾਨ ਸਾਹਿਬ ਵੱਲੋਂ ਤੇ ਸਾਰੀ ਲੀਡਰਸ਼ਿਪ ਵੱਲੋਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦੀ ਹਾਂ, ਤੁਸੀਂ ਇੰਨਾ ਸਮਾਂ ਕੱਢਿਆ। ਜੈ ਹਿੰਦ, ਧੰਨਵਾਦ।